ਸਾਜਨ ਕਾਨਵੈਂਟ ਫਤਿਹ ਸਿੰਘ ਕਲੋਨੀ ਹੋਇਆ ਝਗੜਾ। ਰਾਤੀ ਅਸੀਂ ਨਾ ਦੀਵਾ ਜਗਾਉਣ ਗਏ, ਰਾਤ ਦੀਵਾਲੀ ਸੀ, ਤੇ ਮੈਂ ਕਿਹਾ ਚੱਲ ਮਕਾਨ ਲਿਆ ਵਾ, ਚੱਲ ਦੀਵਾ ਦੂਵਾ ਜਗਾ ਆਈਏ। ਤੇ ਠੀਕ ਹੈ, ਇਹਦਾ ਮਕਾਨ ਪਰਲੇ ਪਾਸੇ ਆ, ਇਹਨੇ ਕਿਰਾਏ ਤੇ ਚੜਾਏ ਆ। ਠੀਕ ਹੈ, ਇਹਨੇ ਨਾ ਕਿਰਾਏ ਤੇ ਚੜਾਏ ਆ, ਕਿਰਾਏ ਤੇ ਚੜਾਏ ਤੇ ਇਹ ਨਾ ਸਾਡੇ ਬੂਹੇ ਲਾਗੇ ਲਿਆ ਕੇ ਨਾ ਧੀਆਂ ਭੈਣਾਂ ਦੀਆਂ ਗਾਲਾਂ ਕੱਢਣ ਦਿਆ ਉਹਨੂੰ। ਤੇ ਮੈਂ ਇਹੋ ਕਿਹਾ, ਮੈਂ ਪਿਆਰ ਨਾਲ ਕਿਹਾ, ਕੋਈ ਧਰਮ ਨਾਲ ਜਿੱਥੇ ਮਰਜ਼ੀ ਸੋ ਹੱਥ ਰਖਾ ਲਓ। ਮੈਂ ਸਿਰਫ ਪਿਆਰ ਨਾਲ ਕਿਹਾ, ਮੈਂ ਕਿਹਾ ਅੰਕਲ ਜੀ ਗਾਲਾਂ ਨਾ ਕੱਢੋ, ਕੁੜੀਆਂ ਖਲੋਤੀਆਂ ਲਾਗੇ, ਭਈਆਂ ਨੇ ਵੀ ਕੁੜੀਆਂ ਖਲੋਤੀਆਂ ਸੀ, ਮੇਰੀ ਵੀ ਘਰ ਦੀ, ਮੇਰਾ ਚਾ ਮੁੰਡਾ ਸੋ ਗਿਆ ਸੀ। ਤੇ ਅੱਗੋਂ ਆ ਕੇ ਮੇਰਾ ਗਲ ਫੜ ਲਿਆ, ਤੂੰ ਕੀ ਕਹਿੰਦਾ ਭੈਣ ਚੋਦਾ, ਤੂੰ ਕੀ ਕਹਿੰਦਾ, ਤੇਰਾ ਗਾਲੀਆਂ ਨਿਕਾਲਣੇ ਲੱਗਾ। ਸਾਡੇ ਤਿੰਨ ਜਣੇ ਜ਼ਖਮੀ, ਚਾਰ ਜਣੇ, ਪਾਪਾ ਵੀ ਆ ਸਿਵਲ ਹਸਪੀਟਲ ਦੇ। ਉਹਦਾ ਨਾਂ ਤਵਾਰੀ ਹੈ ਤੇ ਉਹਦੇ ਮੁੰਡੇ ਦਾ ਨਾਂ ਰਾਜਾ ਜੇ, ਤੇ ਉਹਦੀ ਘਰ ਦੀ ਵੀ ਪਈ ਹੈ, ਤੇ ਲਾਗੇ ਦੋ ਹੋਰ ਹੈਗੇ, ਇੱਕ ਸੋਨੂ ਹੈਗਾ ਵਾ, ਸੋਨੂ ਹੈਗਾ, ਉਹ ਸ਼ਰਾਬ ਸ਼ਰੂਬ ਵੇਚਦਾ, ਸਮਾਨ ਵੇਚਦਾ ਵਾ। ਉਹ ਦਾਤਰ ਕੱਢ ਕੇ ਲਿਆ, ਪਹਿਲੇ ਦਾਤਰ ਕੱਢ ਕੇ ਲਿਆ, ਉਹਨੇ ਦਾਤਰ ਮਾਰੇ, ਬਾਅਦ ਚ ਉਹਨੇ ਕਿਸੇ ਨੂੰ ਦਾਤਰ ਫੜਾਤਾ, ਬਾਅਦ ਚ ਪਿਸਟਲ ਕੱਢ ਕੇ ਲਿਆ। ਫਿਰ ਮੇਰੀ ਮਾਤਾ ਉੱਥੇ ਫਸੀ, ਮਾਤਾ ਨੂੰ ਚਪੇੜਾਂ ਚਪੂੜਾਂ ਮਾਰੀਆਂ, ਠੀਕ ਹੈ, ਚਪੇੜਾਂ ਮਾਰੀਆਂ, ਨਾਲ ਉਹਨੇ ਪਿਸਟਲ ਫੜ ਕੇ ਉਹਨੂੰ ਕਹਿੰਦਾ ਇਹਨੂੰ ਮਾਰ ਦੇਣਾ, ਇਹਨੂੰ ਮਾਰ ਦੇ ਇਹਨੂੰ, ਕਹਿੰਦਾ ਪੈਸੇ ਲਾ ਦਾਂਗੇ, ਕੋਈ ਗੱਲ ਨਹੀਂ, ਕਹਿੰਦਾ ਕਰ ਦਾਂਗੇ, ਕੋਈ ਗੱਲ ਨਹੀਂ। ਸਿਰ ਪੂਰਾ ਭੈਣ ਖੋਲ ਦਿੱਤਾ ਉਹਨਾਂ ਮਾਰ ਮਾਰ ਇੱਟਾਂ ਦੇ ਨਾਲ, ਦਾਤਰ ਦੂਤਰ ਮਾਰ ਮਾਰ।
ਉਹਨਾਂ ਨਾਲ ਅੱਗੇ ਵੀ ਕਦੀ ਝਗੜਾ ਹੋਇਆ ਤੁਹਾਡਾ?
ਅੱਗੇ ਨਹੀਂ, ਬੋਲ ਚਾ ਹੈ, ਬੋਲ ਬੁਲਾਵਾ ਹੀ ਹੈ, ਮਕਾਨ ਤੋਂ ਹੀ ਆਇਆ ਸੀ, ਠੀਕ ਹੈ, ਕੰਮ ਕੁੰਮ ਤੋਂ ਕਹਿੰਦੇ ਕੰਮ ਕਹਿੰਦੇ ਨਹੀਂ ਕੰਮ ਕਰਨਾ। ਮੈਂ ਚਲੋ ਕੰਮ ਨਹੀਂ ਕਰਦਾ, ਕੰਮ ਵਾਸਤੇ ਜਗ੍ਹਾ ਲਈ ਨਹੀਂ, ਕਹਿੰਦੇ ਕੰਮ ਕਰਨਾ। ਮੈਂ ਉਦੋਂ ਦਾ ਕੰਮ ਤੱਕ ਨਹੀਂ ਕੀਤਾ, ਠੀਕ ਹੈ। ਮੈਂ ਚਲੋ ਕੋਈ ਗੱਲ ਨਹੀਂ, ਕੰਮ ਬੰਦ ਕਰ ਦਿੰਦੇ। ਮੰਗ ਇਹੋ ਕਰਦੇ ਸਖਤ ਤੋਂ ਸਖਤ ਕਾਰਵਾਈ ਹੋਵੇ ਉਹਨਾਂ ਦੀ।
ਮੇਰਾ ਨਾਮ ਗੀਤਾ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਵੱਲੇ ਪਿੰਡ ਤੋਂ ਰਹਿਣ ਵਾਲੀ ਹਾਂ। ਮੇਰੇ ਮੰਮੀ ਪਾਪਾ ਹੈ, ਮੈਂ ਉੱਥੋਂ ਆਈ ਹਾਂ। ਇਹਨਾਂ ਦਾ ਮਤਲਬ ਜਦੋਂ ਮੈਨੂੰ ਫੋਨ ਗਿਆ ਵਾ ਤੇ ਮੈਂ ਉਸੇ ਵੇਲੇ ਆ ਗਈ ਹਾਂ। ਇਹ ਇਹਨਾਂ ਦਾ ਅੰਨਗੜ੍ਹ ਸਾਈਡ ਹੋਇਆ ਵਾ, ਫਾਟਕ ਤੋਂ ਪਾਰ। ਮੈਨੂੰ ਮਤਲਬ ਕਲੋਨੀ ਦਾ ਨਾਮ ਨਹੀਂ ਪਤਾ ਵੀ। ਤਵਾਰੀ ਕੋਈ ਬੰਦਾ ਭਈਏ ਵਾ ਜਿਹੜੇ, ਜਿਨ੍ਹਾਂ ਨੇ ਮੇਰੇ ਮੰਮੀ ਦੇ ਸਿਰ ਤੇ ਪਿਸਤੌਲ ਵੀ ਰੱਖਿਆ ਉਹਨਾਂ ਨੇ, ਕਿ ਬਹੁਤ ਮਾਰਿਆ ਉਹਨਾਂ ਨੂੰ, ਖੂਨੋ ਖੂਨ ਸਾਰਾ ਕੀਤਾ। ਡੈਡੀ ਨੂੰ ਮਾਰਿਆ, ਮੇਰੇ ਭਰਾ ਨੂੰ ਮਾਰਿਆ, ਉਹਦੇ ਨਾਲ ਯਾਰ ਦੋਸਤ ਸੀ ਉਹਦਾ, ਉਹਨੂੰ ਵੀ ਮਾਰਿਆ, ਉਹਦੇ ਵਿਚਾਰੇ ਦਾ ਬੱਚਾ ਛੋਟਾ ਜਿਹਾ ਵਾ। ਕਿ ਮਤਲਬ ਕਿ ਜਾਨ ਤੋਂ ਮਾਰਨ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਗਈ ਆ, ਕਿ ਕਦੀ ਮਾਰਦੇ ਸੀ, ਫੇਰ ਫੜ ਲੈਂਦੇ ਸੀ, ਫੇਰ ਮਾਰਦੇ, ਫੇਰ ਜਿਸ ਤਰ੍ਹਾਂ ਗੁੰਡਿਆਂ ਕਰਦੇ ਆ। ਮੇਰੇ ਬ੍ਰਦਰ ਨੇ ਜਗ੍ਹਾ ਲਈ ਆ ਉੱਥੇ, ਉਹਨੇ ਬਣਾਈ ਆ, ਉਹਦੇ ਵਿਚਾਰੇ ਨੇ ਕੰਮ ਵੀ ਬੰਦ ਕਰਤਾ, ਉਹ ਕੰਮ ਕਰਦਾ ਸੀ। ਇਹ ਬੰਦੇ ਨੇ ਲੜਾਈ ਕਰ ਕਰਕੇ ਉਹਦਾ ਕੰਮ ਵੀ ਬੰਦ ਕਰਾਤਾ। ਹੁਣ ਉਹ ਦੀਵਾਲੀ ਦੀਵਾ ਬੱਤੀ ਲਾਉਣ ਗਏ ਸੀ, ਉਹ ਰਹਿੰਦੇ ਨਹੀਂ ਆ, ਉਸ ਤਰ੍ਹਾਂ ਹੀ ਕਦੀ ਕਦੀ ਜਾਂਦੇ ਆ। ਤੇ ਹੁਣ ਘਰ ਲਿਆ, ਇੰਨੇ ਪੈਸੇ ਖਰਚੇ ਆ, ਤੇ ਹੁਣ ਜਾਣਾ ਤੇ ਬਣਦਾ ਹੀ ਆ ਨਾ। ਕਿ ਸਮੈਕ ਵੇਚਦੇ ਸਾਡੇ ਬੂਹੇ ਗਾੜੀ, ਅਸੀਂ ਇਸ ਚੀਜ਼ ਤੋਂ ਰੋਕਦੇ ਆ, ਸਿੱਧੀ ਜਿਹੜੀ ਗੱਲ ਹੈ।
ਤੇ ਥਾਣੇ ਗਏ? ਉਸ ਤੋਂ ਬਾਅਦ ਥਾਣੇ ਗਏ ਤੁਸੀਂ?
ਹਾਂਜੀ, ਥਾਣੇ ਵੀ ਗਏ, ਥਾਣੇ ਵੀ ਹਲੇ ਕੋਈ ਸਾਡੀ ਸੁਣਵਾਈ ਨਹੀਂ। ਉਹ ਕਹਿੰਦੇ ਪਹਿਲਾਂ ਪਰਚਾ ਕਟਾਓ।
ਡਾਟ ਕਟਾਈ ਉਹਨਾਂ?
ਹਾਂਜੀ, ਡਾਟ ਕਟਾਈ ਆ ਉਹ ਸਾਰੇ ਸਿਵਲ ਹਸਪੀਟਲ।
ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਤੁਸੀਂ?
ਹੁਣ ਅਸੀਂ ਇਹੋ ਮੰਗ ਕਰਦੇ ਕਿ ਸਾਡੇ ਨਾਲ ਇਨਸਾਫ ਹੋਵੇ, ਇਹ ਬੰਦਿਆਂ ਨੂੰ ਇਹ ਚੀਜ਼ ਦੀ ਸਜ਼ਾ ਮਿਲਣੀ ਚਾਹੀਦੀ, ਕੱਲ੍ਹ ਨੂੰ ਕਿਸੇ ਹੋਰ ਨੂੰ ਵੀ ਮਾਰ ਸਕਦੇ।